ਇਹਨਾਂ ਨੇ ਦੇਖਿਆ ਵੀ ਇਹ ਤਾਂ ਇਸ ਗੱਲ ਦੀ ਕੋਈ ਪਰਵਾਹ ਅਸਰ ਨਹੀਂ, ਸਾਡੀ ਮਿੰਨਤ ਨਹੀਂ, ਸਾਡਾ ਤਰਲਾ ਨਹੀਂ ਕੀਤਾ, ਬਈ ਚੁੱਪ ਕਰਕੇ ਜਾ ਕੇ ਬੀਜੇਪੀ ਦਫ਼ਤਰ 'ਚ ਪੈ ਗਿਆ। ਉਹ ਭਾਈ ਇਹੀ ਦਫ਼ਤਰ ਨੇ ਜਿੱਥੇ ਮੋਦੀ ਸਾਹਿਬ ਹੋਣੀ ਉਹਨਾਂ ਨੇ ਆਪਣੀਆਂ ਤਪੱਸਿਆ ਕਰਕੇ ਉਰੇ ਆ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਪਹੁੰਚੇ ਆ। ਪਰ ਇੰਨੀ ਬਈ ਕਮਾਲ ਹੋ ਗਈ, ਜਦੋਂ ਮੈਂ ਬੀਜੇਪੀ ਦਫ਼ਤਰ ਆ ਗਿਆ ਤੇ ਇੱਥੇ ਦੀ ਲਾਈਟ ਬੰਦ ਕਰਤੀ, ਸਾਰੀ ਲਾਈਟ। ਰਾਤ ਇੱਕ ਮਿੰਟ ਵੀ ਜਿਹੜੀ ਆ ਉਹ ਬੀਜੇਪੀ ਦਫ਼ਤਰ ਵਾਲੇ ਪਾਸੇ ਜਿਹੜੀ ਆ ਉਹ ਲਾਈਟ ਇੱਕ ਸੈਕਿੰਡ ਲਈ ਵੀ ਨਹੀਂ ਆਈ, ਹਜੇ ਤੱਕ ਵੀ ਲਾਈਟ ਆ ਜਿਹੜੀ। ਫਿਰ ਹੁਣ ਸਵੇਰੇ ਜਨਰੇਟਰ ਮੰਗਾਇਆ ਵੀ ਨਹਾਉਣ ਧੋਣ ਕਰਨਾ ਹੈ, ਤੇ ਉਦੋਂ ਬਾਅਦ ਤਾਂ ਹੁਣ ਵਧੀਆ ਪੋਹੇ ਨਾਲ ਬ੍ਰੇਕਫਾਸਟ ਕਰ ਰਹੇ ਹਾਂ। ਤੇ ਮੈਂ ਸਮਝਦਾ ਉਦੋਂ ਵੱਧ ਜਜ਼ਬਾ, ਉਦੋਂ ਵੱਧ ਇਹ ਹੋਇਆ ਵੀ ਯਾਰ ਜੇ ਸਾਡੇ ਤੱਕ ਇਹ ਪਹੁੰਚਦੇ ਇਸ ਤਰੀਕੇ ਨਾਲ, ਲੋਕਾਂ ਨਾਲ ਕੀ ਕਰਦੇ ਹੋਣੇ, ਲੋਕਾਂ ਦਾ ਕੀ ਹਾਲਾਤ ਬਣਾਇਆ ਹੋਊ, ਉਹ ਤਾਂ ਰੋਜ਼ ਤੰਗ ਪਰੇਸ਼ਾਨ ਇਹਨਾਂ ਤੋਂ ਹੁੰਦੇ ਆ। ਤੇ ਮੈਂ ਬਿਲਕੁਲ ਚੜ੍ਹਦੀ ਕਲਾ 'ਚ, ਪਰ ਇਹ ਬਹੁਤ ਵੱਡਾ ਡਿਜ਼ਾਈਨ ਹੈ, ਬਹੁਤ ਬੜਾ ਇੱਕ ਮਾਡਲ ਤਿਆਰ ਕੀਤਾ ਇਹਨਾਂ ਨੇ। ਜਿਸ ਤਰੀਕੇ ਨਾਲ ਇਹਨਾਂ ਨੇ ਪਹਿਲਾਂ ਇਸੇ ਤਰੀਕੇ ਨਾਲ ਸਿਕਿਉਰਿਟੀਆਂ ਵਿਡਰਾਅ ਕਰਕੇ ਦੋ ਇਹਦੇ ਵੱਡੇ ਰੀਜ਼ਨ ਸਾਹਮਣੇ ਆਏ ਨੇ। ਇੱਕ ਤਾਂ ਨੋਮੀਨੇਸ਼ਨ ਕੈਂਸਲ ਕਰਨੀ, ਦੂਜੀ ਸੇਮ ਡਿਜ਼ਾਈਨ ਸਾਹਮਣੇ ਆਇਆ ਜਿਵੇਂ ਸਿੱਧੂ ਮੂਸੇਵਾਲਾ, ਉਹਨੂੰ ਇਸ ਤਰੀਕੇ ਨਾਲ ਵੀ ਬਾਹਰ ਸਿਕਿਉਰਿਟੀ ਤੋਂ ਉਹ ਕੋਈ ਫਿਕਰ ਨਹੀਂ, ਉਹ ਤੋਂ ਬਾਹਰ ਕੱਢ ਕੇ ਵੀ ਸਾਰਾ ਇੱਕ ਦਿਖਾ ਦਿਓ ਸਾਰੇ ਪਾਸੇ ਵੀ ਇਸ ਵੇਲੇ ਅਸੀਂ ਘਰ ਤੋਂ ਬਾਹਰ ਕੱਢ ਲਿਆ ਤੇ ਹੁਣ ਤੁਸੀਂ ਜਿੰਨਾ ਮਰਜ਼ੀ ਜਿਵੇਂ ਮਰਜ਼ੀ ਸ਼ਿਕਾਰ ਕਰ ਸਕਦੇ ਹੋ। ਪਰ ਸ਼ਿਕਾਰ ਗਿੱਦੜਾਂ ਦੇ ਹੁੰਦੇ ਆ, ਸ਼ੇਰਾਂ ਦੇ ਨਹੀਂ। ਸ਼ੇਰ ਦਾ ਸ਼ਿਕਾਰ ਨਹੀਂ ਹੁੰਦਾ ਕਦੇ। ਮਾਨ ਸਾਹਿਬ, ਵੜਿੰਗ, ਇਸ ਕਰਕੇ ਦੋਨੋਂ ਤੁਸੀਂ ਰਲੇ ਹੋਏ ਦਿੱਲੀ ਤੇ ਚੰਡੀਗੜ੍ਹ 'ਚ ਤੁਸੀਂ ਇਹ ਕੰਮ ਕੀਤਾ ਤੇ ਬੜੀ ਖੁਸ਼ੀ ਆ, ਕਿਉਂਕਿ ਤਪ ਤਪ ਬੰਦਾ ਤਪ ਤਪ ਨਿਕਲਦਾ ਹੈ, ਹੋਰ ਬੰਦਾ ਹੌਸਲੇ ਚ ਆਉਂਦਾ। ਤੇ ਇਸ ਕਰਕੇ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਕਿਉਂਕਿ ਬਾਅਦ ਦੇ ਵਿੱਚ ਇਹਦੀ ਸਾਰੀ ਕੋਈ ਵੀ ਗੱਲ ਕੋਈ ਹੁੰਦੀ ਆ, ਕਿਉਂਕਿ ਬਹੁਤ ਖਬਰਾਂ ਆ ਰਹੀਆਂ ਹੈ, ਬਹੁਤ ਲੋਕਾਂ ਦੇ ਟੈਲੀਫੋਨ ਆ ਰਹੇ ਆ, ਜਿਹੜੇ ਆਫੀਸਰ ਸਾਹਿਬਾਨ ਵੀ ਵਿੱਚ ਬੈਠੇ ਆ ਏਜੰਸੀਆਂ ਦੇ, ਮਹਿਕਮਿਆਂ ਦੇ ਵਿੱਚ ਬੈਠੇ ਆ। ਇਹ ਸਾਰੀ ਦੀ ਸਾਰੀ ਜ਼ਿੰਮੇਵਾਰੀ ਜਿਹੜੀ chief secretary Punjab, D G P Punjab ਤੇ ਅਖੀਰ 'ਚ ਇਹ ਜਿਹੜਾ ਲੁਟੇਰੂ ਟੋਲਾ ਹੈ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ, ਇਹਦੇ ਉੱਤੇ ਸਾਰੀ ਜ਼ਿੰਮੇਵਾਰੀ ਹੋਊਗੀ ਜੋ ਕੁਛ ਇਹ ਕਰ ਰਹੇ ਆ। ਤੇ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਅੱਜ ਲਿਖੂੰਗਾ, ਬਿਲਕੁਲ ਇੱਕ ਬਹੁਤ ਸੋਚੀ ਸਮਝੀ ਸਾਜ਼ਿਸ਼ ਹੈ।
Subscribe to One India channel and never miss an update.